ਦੇਖੋ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਤਾਂ ਸਹੁੰ ਹੀ ਖਾ ਲਈ ਹੈ ਕਿ ਪੰਜਾਬ ਦੀ ਭਲਾਈ ਦੀ ਕੋਈ ਗੱਲ ਨਹੀਂ ਕਰਨੀ। ਅੱਜ ਮੁੱਦੇ ਪੰਜਾਬ 'ਚ ਵੱਡੇ ਨੇ ਕਿ ਬਿਜਲੀ ਨਹੀਂ ਆ ਰਹੀ, ਖੇਤਾਂ ਨੂੰ ਲਾਈਟ ਨਹੀਂ ਮਿਲ ਰਹੀ, ਜੀਰੀਆਂ ਸੁੱਕੀਆਂ ਪਈਆਂ ਨੇ। ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਵੱਲੋਂ ਬਣਾਈ ਐਸਆਈਟੀ ਨੇ ਸਾਬਤ ਕਰਤਾ ਕਿ ਜਿਹੜੀ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਆ, ਉਹ ਪੰਜਾਬ ਦੀ ਜੇਲ੍ਹ ਦੇ ਵਿੱਚ ਹੋਈ ਹੈ। ਹਾਈ ਕੋਰਟ ਨੇ ਡੀਜੀਪੀ ਨੂੰ ਕੋਰਟ ਦੇ ਵਿੱਚ ਬੁਲਾ ਕੇ ਮਾਫੀ ਮੰਗਾਈ, ਨਾਲ ਇਹ ਕਿਹਾ ਕਿ ਲੱਗ ਰਿਹਾ ਕਿ ਨਸ਼ਾ ਤੁਹਾਡੀ ਮਿਲੀ ਭੁਗਤ ਨਾਲ ਮਿਲ ਰਿਹਾ। ਮੁੱਦੇ ਤਾਂ ਆਹ ਨੇ, ਪਰ ਮੁੱਖ ਮੰਤਰੀ ਨੇ ਸਾਰਾ ਧਿਆਨ ਇਹ ਮੁੱਦਿਆਂ ਤੋਂ ਭਟਕਾ ਕੇ ਬਾਦਲ ਸਾਹਿਬ ਦੇ ਆਲੇ ਦੁਆਲੇ ਰੱਖਣਾ ਕਿ ਸੁੱਖ ਵਿਲਾਸ ਦੇ ਕਾਗਜ਼ ਪਹੁੰਚ ਗਏ, ਮੈਂ ਕਾਰਵਾਈ ਕਰੂੰ। ਮੁੱਖ ਮੰਤਰੀ ਸਾਹਿਬ, ਤੁਸੀਂ ਮਜਬੂਰ ਹੋ ਕਿਸੇ ਗੱਲੋਂ? 3 ਸਾਲ ਤੋਂ ਪੰਜਾਬ ਦੀ ਵਾਗਡੋਰ ਤੁਹਾਡੇ ਹੱਥ 'ਚ ਹੈ, ਵਿਜੀਲੈਂਸ ਤੁਹਾਡੀ, ਪੰਜਾਬ ਪੁਲਿਸ ਤੁਹਾਡੀ। ਜੇ ਤੁਹਾਡੇ ਕੋਲੇ ਕੋਈ ਸਬੂਤ ਹੈ, ਕਾਰਵਾਈ ਕਰਕੇ ਦਿਖਾਓ। ਆ ਸਟੇਜ ਦੇ ਉੱਤੇ ਇਹ ਹਰ ਰੋਜ਼ ਕੀ ਤੁਸੀਂ ਕਲਾਕਾਰੀ ਦਿਖਾਉਣ ਲੱਗ ਜਾਂਦੇ ਹੋ? ਔਰ ਅਸਲ ਦੇ ਵਿੱਚ ਗੱਲ ਇਹ ਹੈ ਕਿ ਤੁਸੀਂ ਬੋਲਦੇ ਹੋ ਝੂਠ। ਪਹਿਲਾਂ ਚਰਨਜੀਤ ਚੰਨੀ ਵਾਲਾ ਝੂਠ, ਕਹਿੰਦੇ 2 ਕਰੋੜ ਮੰਗ ਲਿਆ, ਹੁਣ ਮੈਂ ਕਾਰਵਾਈ ਕਰੂੰ। ਉਹ ਝੂਠ ਬੋਲਿਆ ਸੀ ਕਿ ਹੁਣ ਰਾਹੁਲ ਗਾਂਧੀ ਦੇ ਡਰੋਂ ਨਹੀਂ ਕਾਰਵਾਈ ਕਰ ਪਾ ਰਹੇ? ਕਦੇ ਗੋਲਡੀ ਬਰਾੜ ਫੜ ਲਿਆ, ਕਦੇ BMW ਦਾ ਪਲਾਂਟ ਲਾ ਲਿਆ। ਸੋ ਆਪਾਂ ਹਰ ਗੱਲ ਨੂੰ ਖਤਮ ਕਰੀਏ। ਅੱਜ ਤੁਹਾਨੂੰ ਸਿੱਧਾ ਚੈਲੰਜ ਹੈ ਕਿ ਸੁੱਖ ਵਿਲਾਸ ਤੇ ਜੇ ਕੋਈ ਗਲਤ ਹੋਈ ਹੈ ਚੀਜ਼, ਉਹ ਤੇ ਕਾਰਵਾਈ ਕਰਕੇ ਦਿਖਾਓ। ਆ ਜਿਹੜਾ ਲੋਕਾਂ ਦਾ ਧਿਆਨ ਭਟਕਾਉਣ ਦੇ ਲਈ ਝੂਠ ਬੋਲਣ ਦਾ ਠੇਕਾ ਲਿਆ, ਕਦੇ ਕਿੱਕਲੀ ਪਾ ਲਈ, ਇਹਨਾਂ ਨੂੰ ਬੰਦ ਕਰੋ। ਪੰਜਾਬ ਦਾ ਤੁਹਾਡੇ ਕਰਕੇ ਬਹੁਤ ਨੁਕਸਾਨ ਹੋ ਗਿਆ। ਨੀਤੀ ਆਯੋਗ ਦੀ ਮੀਟਿੰਗ ਦਾ ਤੁਸੀਂ ਕਾਂਗਰਸ ਦੇ ਕਹੇ ਤੇ ਬਾਈਕਾਟ ਕਰਤਾ। ਅਰਵਿੰਦ ਕੇਜਰੀਵਾਲ ਦੀ ਛਿੱਕ ਵੱਜੇ ਤੁਸੀਂ ਭੱਜੇ ਜਾਂਦੇ ਹੋ। ਸੋ ਪੰਜਾਬ ਨਾਲ ਦੁਸ਼ਮਣੀ ਕੱਢਣੀ ਬੰਦ ਕਰੋ, ਕਾਰਵਾਈ ਕਰਕੇ ਦਿਖਾਓ, ਮੁੱਦਿਆਂ ਤੋਂ ਧਿਆਨ ਨਾ ਭਟਕਾਓ।